ਕੀ ਹੋਇਆ ਸੀ ਕਿ ਤੁਸੀਂ ਘਰ ਮੌਜੂਦ ਸੀਗੇ ਕਿ ਅਮਰਪਾਲ ਵੱਲੋਂ ਜੀ ਕੀ ਹੋਇਆ ਕੀ ਸੀਗਾ? ਸ਼ਰਾਬ ਪੀ ਕੇ ਆਏ ਸੀਗੇ ਕਦੋਂ ਗਏ?
ਹਾਂਜੀ ਸਰ, ਪੀ ਕੇ ਆਏ।
ਕਿੰਨੇ ਵਜੇ ਦਾ ਸਮਾਂ?
ਸੱਤ ਅੱਠ ਵਜੇ ਹੈਗਾ ਸੀ ਟਾਈਮ, ਮੁੜ ਕੇ ਦਾ ਬਾਅਦ ਚ ਨਹੀਂ ਉਹਨੇ ਹੋਸ਼ ਕੀਤੀ।
ਤੇ ਫਿਰ ਹੋਇਆ ਕਿ ਦਿੱਕਤ ਕੀ ਆਈ ਸੀ ਉਸ ਤੋਂ ਬਾਅਦ?
ਅਸੀਂ ਪੁੱਛਿਆ, ਤੇਰੇ ਪੀੜ ਹੁੰਦੀ? ਆਂਦਾ, ਮੇਰੇ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਬਸ ਆਂਦਾ ਸ਼ਰਾਬ ਹੀ ਪੀਤੀ ਆ, ਹੋਰ ਨਹੀਂ ਕੁਛ ਹੋਇਆ।
ਬਾਅਦ ਮੁੜ ਕੇ ਨਾ ਬ- ਜਦੋਂ ਜ਼ਿਆਦਾ ਢਿੱਲਾ ਹੋ ਗਿਆ ਨਾ, ਉਦੋਂ ਫਿਰ ਆਪਾਂ ਹਸਪੀਟਲ ਖੜਿਆ ਇਹਨੂੰ ਤੇ ਜਾਂਦਾ ਜਾਂਦਾ ਫਿਰ ਉੱਥੇ ਜਵਾਬ ਹੋ ਗਿਆ ਇਹਨੂੰ, ਉੱਥੇ ਪੂਰਾ ਹੋ ਗਿਆ। ਹਾਂਜੀ, ਇਹ ਹੁਣ ਨਹੀਂ ਗੱਲ ਕਰ, ਇਹ ਗੱਲ ਨਹੀਂ ਕਰ ਸਕਦੇ।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਦੋ ਬੱਚੇ ਜੋ ਨੇ ਅਮਰਪਾਲ ਦੇ ਬੱਚੇ ਨੇ, ਤਾਂ ਕੱਲ ਮਾੜੀ ਸ਼ਰਾਬ ਪੀਣ ਕਾਰਨ ਜੋ ਹੈ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਅਕਸਰ ਸਰਕਾਰ ਵੱਲੋਂ ਵੀ ਕਿਹਾ ਜਾਂਦਾ ਹੈ ਨੁਸ਼- ਅ, ਯੁੱਧ ਨਸ਼ਾ ਵਿਰੁੱਧ ਵੀ ਜਿਹੜਾ ਚਲਾਇਆ ਗਿਆ, ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਕਿ ਜਿਹੜੀ ਅ, ਮਾੜੇ ਅਨਸਰ ਨੇ ਉਹਨਾਂ ਦੇ ਉੱਤੇ ਜਿਹੜਾ ਅ, ਸਰਕਾਰ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ। ਲੇਕਿਨ ਇਹ ਮੰਦਭਾਗੀ ਖਬਰ ਕੱਲ ਜੋ ਦੇਰ ਰਾਤ ਅੰਮ੍ਰਿਤਸਰ ਅ, ਜ਼ਿਲ੍ਹਾ ਦੇ ਵਿੱਚ ਜਿਹੜੀ ਆ ਹੁੰਦੀ ਆ। ਤਾਂ ਅ, ਉੱਥੇ ਹੀ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ, ਕੱਲੇ ਕੱਲੇ ਘਰ ਦੀ ਅਪਡੇਟ ਜਿਹੜੀ ਆ ਸਾਂਝੀ ਕਰਦੇ ਆ ਕਿ ਕਿੰਨਾ ਕਿੰਨਾ ਵੱਲੋਂ ਜਿਹੜੇ ਆਪਣੇ ਜੀ ਗਵਾਏ ਗਏ, ਕੱਲੀ ਕੱਲੀ ਜਾਣਕਾਰੀ ਜਿਹੜੀ ਆ ਤੁਹਾਡੇ ਤੱਕ ਜ਼ਰੂਰ ਲੈ ਕੇ।